ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਤਾਰ ਸਿੰਘ ਜੀ, ਗੁਰੂ ਕੀ ਵਡਾਲੀ ਤੋਂ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਅਸਥਾਨ ਆ, ਜਿੱਥੋਂ ਐਰਕਾਂ ਬੱਤੀਵਾਂ ਸਾਡਾ ਇਹ ਜਿਹੜਾ ਨਗਰ ਕੀਰਤਨ ਹੈ ਉੱਥੋਂ ਲੈ ਕੇ ਆਏ ਆ। ਮੀਰੀ ਤੇ ਪੀਰੀ ਦਿਵਸ ਜਿਹੜਾ ਅੱਜ ਦੇ ਦਿਨ ਅਕਾਲ ਤਖਤ ਤੇ ਬਿਰਾਜਮਾਨ ਹੋਏ ਸੀ, ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਈਆਂ ਸੀ, ਉਸ ਦਿਹਾੜੇ ਨੂੰ ਸਮਰਪਿਤ ਅਸੀਂ ਗੁਰੂ ਕੀ ਵਡਾਲੀ ਤੋਂ ਤੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਉਹ ਬੜੀ ਸ਼ਰਧਾ ਦੇ ਨਾਲ ਇਹਨੂੰ ਮਨਾਉਂਦੀਆਂ ਨੇ। ਅੱਜ ਅਸੀਂ ਹੁਣ ਅਕਾਲ ਤਖਤ ਸਾਹਿਬ ਚੱਲੇ ਆ। ਅਕਾਲ ਤਖਤ ਸਾਹਿਬ ਤੋਂ ਆਉਂਦੇ ਹੋਏ ਫਿਰ ਗੁਰੂ ਕੀ ਵਡਾਲੀ ਛੇਵੇਂ ਪਾਤਸ਼ਾਹ ਦੇ ਮੈਂ ਮਤਲਬ ਘਰ ਜਾਣਾ ਹੈ, ਉੱਥੇ ਸਾਡੀ ਵਾਪਸੀ ਹੈ। ਇਹ ਸਿਧਾਂਤ ਮੀਰੀ ਤੇ ਪੀਰੀ ਗੁਰੂ ਹਰਗੋਬਿੰਦ ਸਾਹਿਬ ਨੇ ਮਤਲਬ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾ ਕੇ ਸਾਨੂੰ ਇੱਕ ਸੇਧ ਦਿੱਤੀ ਆ। ਮੈਂ ਅੱਜ ਦੇ ਦਿਨ ਤੇ ਇਹ ਕਹਿਣਾ ਚਾਹੁੰਦਾ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਮੀਰੀ ਪੀਰੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਛੇਵੇਂ ਪਾਤਸ਼ਾਹ ਜੀ ਨੇ ਅੱਜ ਦੇ ਦਿਨ
ਬੈਲ ਮਾਰਤੀ ਨਾ। ਦੋ ਮਿੰਟ ਲਾ ਲੈਣੇ ਆਪਾਂ ਨੂੰ।
ਸਾਰੀਆਂ ਸੰਗਤਾਂ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮੀਰੀ ਪੀਰੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੱਗੇ ਸਾਰੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਣ ਗਾਉਣਾ ਕਰੀਏ। ਵਾਹੋ ਵਾਹੋ ਕਰੇ ਸੋਈ ਜਨ ਪੁਰਾਣੇ, ਵਾਹੋ ਵਾਹੋ ਕਰੇ ਸੋਈ ਜਨ।